ਮੇਰੀ ਹੱਥ ਕਿਵੇਂ ਮੱਚ ਗਿਆ ਤੇਰਾ?
ਇਹ ਹੱਥ ਇਹ ਵੀਰੇ ਆਏ ਸੀ। ਹੁਣ ਸਿਆਲ ਦਾ ਮਹੀਨਾ, ਅੱਗ ਲੱਗ ਜਾਂਦੀ ਹੈ। ਤਾਰੇ ਹੁਣੀ ਕਿਵੇਂ ਸੌਂਦੇ ਆ? ਤਾਰੇ ਹੁਣੀ ਕਿਵੇਂ ਸੌਂਦੇ ਆ? ਮੈਂ ਤੁਹਾਨੂੰ ਉਦੋਂ ਵੀ ਸਮਝਾਇਆ ਸੀ।
ਇਕਬਾਲ ਸਿੰਘ
ਨਹੀਂ ਭਾਜੀ, ਚੰਗਾ ਇਕਬਾਲ ਸਿੰਘ ਦਾ ਵੀਰਾ ਸੀ ਇਕਬਾਲ।
ਕਿਸ ਹਾਲਾਤ ਦੇ ਵਿੱਚ ਆ ਤੁਸੀਂ ਦੇਖੋ, ਆਪਣੇ ਆਪ ਨੂੰ ਭੁੱਲਿਆ ਬੈਠਾ। ਘਰ ਦੇ ਵਿੱਚ ਇੱਕ ਬਜ਼ੁਰਗ ਮਾਂ ਵਾ ਤੇ ਇੱਕ ਭੈਣ ਆ। ਆਹ ਕੌਣ ਆ?
ਕੋਈ ਵੀ ਲਾ ਲੈ, ਇਹਨੇ ਮਾਂ ਕਹਿੰਦਾ, ਮੈਂ ਤਾਂ ਹਰੇਕ ਨੂੰ ਤੂੰ ਕਹ ਭਾਈ ਆ, ਤੇਰਾ ਪਿਓ ਆ।
ਹਾਂ, ਇਹਦਾ ਨਾਂ ਕੀ ਆ?
ਇਹਦਾ ਨਾਂ ਜੇਖਪਾਲ।
ਹੈ?
ਜੇਖਪਾਲ ਪਿਆਰ।
ਜੇਖਪਾਲ। ਨਾਂ ਕੀ ਤੇਰਾ?
ਜੇਖਪਾਲ ਹੀ ਆ।
ਗੁਰਮੇਲ ਕੌਰ ਨਾਂ ਇਹਦਾ।
ਫਿਰ ਇਹਨੂੰ ਜਾਣੋ ਗੁਰਮੇਲ ਕੌਰ ਨੂੰ, ਮੈਂ ਤਾਂ ਕੁਝ ਨਹੀਂ ਕਹਿੰਦਾ ਵੀਰੇ।
ਫਿਰ ਤੇਰੇ ਭਾਪੇ ਦਾ ਕੀ ਨਾਂ ਸੀ?
ਮੇਰੇ ਪਾਪੇ ਦਾ ਨਾਮ ਜਮੇਖਾ ਦਿੰਦਾ ਸੀ ਜਮੇਖਾ।
ਨਹੀਂ ਯਾਰ, ਨਾਮ ਦੱਸ ਕੀ ਭੈਣ? ਮਾਂ, ਤੇਰੇ ਘਰ ਵਾਲੇ ਦਾ ਕੀ ਨਾਂ? ਬਾਬੂ ਸਿੰਘ ਸੀ ਤੇਰੇ ਬਾਪੂ ਦਾ ਨਾਂ।
ਬਾਬੂ ਸਿੰਘ ਤਾਂ ਮੈਂ ਕਿਉਂ ਝੂਠ ਬੋਲਦੀ ਤੂੰ? ਅੰਮ੍ਰਿਤਸਰ ਹੈ ਉਹੀ ਗੱਲ।
ਕੋਈ ਨਾ ਮਾਂ।
ਪਾਣ ਕੋਈ ਮੋਰ ਨਹੀਂ ਦੇਖ ਕੇ ਰੋਈ ਜਾਂਦਾ।
ਬੱਧਣੀ ਸੀਗਾ, ਬੱਧਣ ਨੂੰ ਚੱਕ ਕੇ ਲਿਆ ਕੇ ਅਸੀਂ ਨੁਹਾ ਨਮੂ ਕੇ ਅੱਜ ਸੁਬਾਹ ਲੈ ਕੇ ਆਏ।
5 ਮਹੀਨੇ ਵੀਰੇ ਪਹਿਲਾਂ ਉੱਥੇ ਜਗਰਾਉਂ ਪਿਆ ਰਹਿੰਦੇ, ਦਾਰੂ ਪੀ ਕੇ ਉੱਥੇ ਹੀ ਕੁੱਤਿਆਂ ਨਾਲ ਹੀ ਫਾਟਕਾਂ ਤੇ।
ਇਹ ਭੰਗ ਨਾਲ ਹੀ ਹੋਇਆ ਹੋਇਆ, ਸ਼ਰਾਬ ਨਾਲ ਤੇ ਭੰਗ ਨਾਲ।
ਸਿਰ 'ਚ ਸੱਟ ਵੱਜੀ ਹੋਈ ਹੈ।
ਚਲੋ ਬਹਿ ਜਾ, ਸਿਰ ਤੇ ਸੱਟ ਕਾਹਦੀ ਵੱਜੀ ਹੋਈ ਹੈ? ਕਾਹਦਾ ਸੱਟ ਵੱਜੀ?
ਕੀ ਵੱਜਿਆ ਸੀ ਸਿਰ 'ਚ?
ਇਹ ਵੀ ਬੱਧਣੀ ਸੀਗਾ, ਬੱਧਣ ਨੂੰ ਚੱਕ ਕੇ ਲਿਆ ਕੇ ਅਸੀਂ ਨੁਹਾ ਨਮੂ ਕੇ ਅੱਜ ਸੁਬਾਹ ਲੈ ਕੇ ਆਏ ਜੀ। ਅੱਜ ਵੀ ਸੁਬਾਹ ਵੀ ਨੁਹਾ ਕੇ ਲੈ ਕੇ ਆਂਦਾ।
ਤੁਹਾਡਾ ਕੀ ਲੱਗਦਾ?
ਕੁਛ ਨਹੀਂ।
ਆਹ ਵੀ ਵਿਖਾ ਦੇ ਯਾਰ।
ਤੁਹਾਡਾ ਕੀ ਲੱਗਦਾ?
ਆਹ ਵੇਖੋ, ਐ ਮੱਚਿਆ ਮੁੱਚਿਆ ਪਿਆ, ਐ ਡੱਕ ਪੈਂਦਾ ਤਾਂ।
ਤੁਹਾਡਾ ਕੀ ਲੱਗਦਾ?
ਮੇਰਾ ਰਿਸ਼ਤੇਦਾਰ ਆ ਜੀ।
ਕੀ?
ਸਾਲਾ ਜੀ।
ਸਾਲਾ ਲੱਗਦਾ ਤੇਰਾ?
ਹਾਂਜੀ।
ਹੋਰ ਇਹਦਾ ਕੋਈ?
ਹੋਰ ਆ ਮਾਤਾ ਜੀ, ਇਹਦੇ ਇਕੱਲੇ ਹੀ ਮਾਤਾ ਹੈ।
ਅੱਛਾ।
ਇੱਕ ਹੋਰ ਆ।
ਤੁਸੀਂ ਭੈਣ ਹੋ ਇਹਦੇ? ਅੱਛਾ।
4-5 ਮਹੀਨੇ ਵੀਰੇ ਪਹਿਲਾਂ ਉੱਥੇ ਜਗਰਾਉਂ ਪਿਆ ਰਹਿੰਦੇ, ਦਾਰੂ ਪੀ ਕੇ ਉੱਥੇ ਹੀ ਕੁੱਤਿਆਂ ਨਾਲ ਹੀ ਫਾਟਕਾਂ ਤੇ। ਇਹਦੀ ਉਦੋਂ ਵੀਡੀਓ ਪਾਈ ਸੀ ਕਿਸੇ ਨੇ ਆਪਾਂ।
ਅੱਛਾ।
ਜਦੋਂ ਮੈਂ ਇਹਦੇ ਕੋਲ ਗਿਆ,
ਮੈਂ ਅੱਗੇ ਕਹਿੰਦਾ, ਮੈਂ ਦੇਖਿਆ ਲੱਗਦਾ ਬੰਦਾ ਇਹ।
ਉੱਥੇ ਜਗਰਾਉਂ ਠੇਕੇ ਦੇ ਬਾਹਰ ਹੀ ਪਿਆ ਹੁੰਦਾ ਸੀ, ਦਾਰੂ ਦੂਰੂ ਪੀ ਕੇ ਉੱਥੇ ਹੀ ਪਿਆ ਰਹਿੰਦਾ ਸੀ।
ਹਾਂ, ਪਤਾ ਮੈਨੂੰ।
ਸੂਈ ਨੁਕਸ ਕੋਈ ਨਾ।
ਪਿੰਡ ਕਿਹੜਾ ਦਾ?
ਪਿੰਡ ਸਿੱਧਵਾਂ ਕਲਾਂ।
ਜੇ ਮਾਤਾ ਇੱਥੇ ਰੱਖ ਕੇ ਇਹਦੀ ਦਵਾਈ ਸ਼ੁਰੂ ਕਰਾਉਨੇ ਆ ਤੇ ਨਾਲ ਰਹਿਣਾ ਪੈਣਾ ਤੈਨੂੰ। 10-12 ਦਿਨਾਂ ਚ ਇਹਨੇ ਸੈੱਟ ਹੋ ਜਾਣਾ, ਇਹਦਾ ਦਿਮਾਗ ਜਿਹਾ ਥੋੜੀ ਸੋਝੀ ਜੀ ਆਜੂ, ਫਿਰ ਆਪਦੇ ਜੋਗੇ ਨੂੰ ਸਾਂਭਣ ਜੋਗਾ ਹੋ ਜੂ ਆਪਦੇ ਆਪ ਨੂੰ। ਇਹ ਭੰਗ ਨਾਲ ਹੀ ਹੋਇਆ ਹੋਇਆ, ਸ਼ਰਾਬ ਨਾਲ ਤੇ ਭੰਗ ਨਾਲ। ਭੰਗ ਨੇ ਇਹਦਾ ਦਿਮਾਗ ਚੱਕਤਾ।
ਸਿਰ 'ਚ ਸੱਟ ਵੱਜੀ ਹੋਈ ਹੈ।
ਚਲੋ ਬਹਿ ਜਾ, ਸਿਰ ਤੇ ਸੱਟ ਕਾਹਦੀ ਵੱਜੀ ਹੋਈ ਹੈ? ਕਾਹਦਾ ਸੱਟ ਵੱਜੀ?
ਕੀ ਵੱਜਿਆ ਸੀ ਸਿਰ 'ਚ?
ਕੁਛ ਨਹੀਂ ਵੱਜਿਆ ਯਾਰ, ਉਹ ਖਤਮ ਹੋ ਗਿਆ। ਖਤਮ ਕਰ ਤਾਂ ਦਿੱਤਾ ਮੈਂ ਤੇਰੇ ਸਾਹਮਣੇ।
ਕੀ ਹੋਇਆ ਸੀਗਾ?
15 ਸਾਲ।
ਐਕਸੀਡੈਂਟ ਹੋ ਗਿਆ ਸੀ?
ਮੈਂ ਲਾਸ਼ ਇੱਥੇ ਲੈ ਕੇ ਆਇਆ ਤੇਰੇ ਸਾਹਮਣੇ। ਉਹੀ ਕਾਲਾ ਸੀ। ਮੈਂ ਕਿਹਾ ਵੀ ਇੱਥੇ ਇੱਥੇ ਵੱਢ ਦੇ।
ਆ ਵੀ ਅੱਗ ਉੱਗ ਤੇ ਡੋਕੇ ਲੀੜੇ
ਸਹੀ ਹੈ ਨਾ? ਵੱਢੇ ਨੀ ਤੇਰੇ ਸਾਹਮਣੇ ਦਿਮਾਗ ਚ? ਮੈਂ ਦਿਮਾਗ ਨਿਕਲੂ, ਭੇਜਾਂ ਹੀ ਨਿਕਲੂ। ਮੈਂ ਆਪ ਹੀ ਆਪਰੇਸ਼ਨ ਕੀਤਾ। ਪਾਇਆ ਕੀ ਕਿਸੇ ਚ ਪਤਾ ਤੁਹਾਡੇ ਚ?
ਚੱਲ ਕੋਈ ਨੀ।
ਕੀ ਨਾਂ ਇਹਦਾ?
ਇਹ ਇਕਬਾਲ ਆ ਜੀ।
ਇਕਬਾਲ ਸਿੰਘ।
ਮੇਰਾ ਨਾਮ ਜਗਤਾਰ ਦੀ ਫਾਈਲ ਬਣੀ ਆ। ਜਗਤਾਰ ਕਿੰਨਾ ਪਤਾ ਮੈਂ? ਬਾਅਦ ਚੋਂ ਕਹਾਂਗੇ ਤੂੰ ਤਾਂ ਜਗਤਾਰ ਹੀ ਜਗਤਾਰ ਤੁਰਿਆ ਆਉਣਾ।
ਤੇਰੇ ਬਾਪ ਦਾ ਕੀ ਨਾਂ?
ਮੇਰੇ ਬਾਪ ਦਾ ਨਾਮ ਸੀ ਜਮੇਖਾ।
ਆਹ ਕੌਣ ਆ?
ਕੋਈ ਵੀ ਲਾ ਲੈ, ਇਹਨੇ ਮਾਂ ਕਹਤਾ, ਮੈਂ ਤਾਂ ਹਰੇਕ ਨੂੰ, ਤੂੰ ਕਹਿ ਭਾਈ ਆ, ਤੇਰਾ ਪਿਓ ਆ।
ਹਾਂ, ਇਹਦਾ ਨਾਂ ਕੀ ਆ?
ਇਹਦਾ ਨਾਂ ਜੇਖਪਾਲ ਆ।
ਹੈਂ?
ਜੇਖਪਾਲ ਪਿਆਰ।
ਜੇਖਪਾਲ? ਇਹ ਕਿਹੋ ਜਿਹਾ ਨਾਮ ਆ ਜੇਖਪਾਲ?
ਤੁਸੀਂ ਦੇਖ ਲਓ, ਆਰ ਰਿਐਕਟਰ ਤੁਹਾਡੇ ਕੋਲ।
ਆਹ ਤਾਂ ਨਾਂ ਤੇਰੀ ਮਾਂ ਵਾ।
ਆਹੋ, ਜੇਖਪਾਲ ਹੀ ਨਾਂ
ਇਹਦਾ ਨਾਂ ਕੀ ਆ ਬੇਬੇ, ਨਾਂ ਕੀ ਤੇਰਾ?
ਜੇਖਪਾਲ ਹੀ ਆ।
ਗੁਰਮੇਲ ਕੌਰ ਨਾਂ ਇਹਦਾ।
ਗੁਰਮੇਲ ਕੌਰ, ਫਿਰ ਇਹਨੂੰ ਜਾਣੋ, ਗੁਰਮੇਲ ਕੌਰ ਨੂੰ ਮੈਂ ਤਾਂ ਕੁਝ ਨਹੀਂ ਕਹਿੰਦਾ ਮੇਰੀ।
ਫਿਰ ਤੇਰੇ ਭਾਪੇ ਦਾ ਕੀ ਨਾਂ ਸੀ?
ਮੇਰੇ ਪਾਪੇ ਦਾ ਨਾਂ ਜਮੇਖਾ, ਤੁਹਾਨੂੰ ਦੱਸ ਦਿੱਤਾ ਜਮੇਖਾ।
ਨਹੀਂ ਯਾਰ, ਨਾਮ ਦੱਸ ਕੀ ਭੈਣੇ? ਮਾਂ, ਤੇਰੇ ਘਰ ਵਾਲੇ ਦਾ ਕੀ ਨਾਂ? ਬਾਬੂ ਸਿੰਘ। ਬਾਬੂ ਸਿੰਘ ਸੀ ਤੇਰੇ ਬਾਪੂ ਦਾ ਨਾਂ।
ਬਾਬੂ ਸਿੰਘ ਤਾਂ ਮੈਂ ਸੀ, ਕਿਉਂ ਝੂਠ ਬੋਲਦੀ ਤੂੰ ਵੀ ਅੰਮ੍ਰਿਤਸਰ ਦਾ ਹੈ, ਉਹੀ ਗੱਲ। ਉਹ ਮਰ ਕੇ ਪਾੜਨਾ ਉਹਦੀ ਮੋਰਨੀ ਦੇਖ ਕੇ ਮੈਂ ਰੋਈ ਜਾਵਾਂ।
ਕੋਈ ਨਾ ਮਾਂ,
ਇੱਥੇ ਹੀ ਪਾੜਿਆ ਆਪਾਂ। ਡਾਕਟਰ ਹੁਣ ਮੈਨੂੰ ਮੂਹਰੇ ਕਰ ਦੇਂਗੇ, ਮੈਂ ਇੰਨਾ ਕੋ ਸਾਹਮਣੇ ਵੀਰੇ, ਮੈਂ ਤਾਂ ਐਂ ਛੱਟ ਗਿਆ ਸਾਲਾ ਕੋਈ ਪਾਪ ਆ ਵੀਰੇ, ਮੈਂ ਤਾਂ ਅੱਗੇ ਹੀ ਕੋਈ ਰੱਬ ਦਾ ਮਾਰਿਆ। ਸਹੀ ਆ, ਤੁਹਾਡੇ ਚ ਹੀ ਪਾਤਾ ਮੈਂ, ਕੋਈ ਕੰਡੀ ਕੱਢੀ ਤੇਰੇ ਚ ਪਾਈ ਨਹੀਂ। ਤੂੰ ਕਹ ਭਾਈ ਗਲਾ ਬੜਾ ਦੁਖਦਾ। ਮੈਂ ਕਿਹਾ ਤੂੰ ਦਿਲ ਖੋਲ ਕੇ ਦੱਸ ਬਿਮਾਰੀ ਕੀ ਹੈ ਤੇਰੀ।
ਵੈਰੀ ਗੁੱਡ, ਤੂੰ ਦਿਮਾਗ ਕੱਢ ਕੇ ਆਪਦਾ ਦੇਤਾ ਹੈ।
ਹਾਂਜੀ।
ਕਿਹਨੂੰ ਦੇਤਾ?
ਆਹ ਰਿਆ ਤੁਹਾਡੇ ਆ ਭਾਈਚਾਰਾ ਚ ਪਾਤਾ ਮੈਂ।
ਅੱਛਾ।
ਉਹ ਗਿਆ ਮੈਂ 106 ਗਿਆ ਵੀਰੇ।
ਠੀਕ ਆ ਵੀਰੇ, ਗੱਲ ਸੁਣ ਮੇਰੀ, ਹੱਥ ਕਿਵੇਂ ਮੱਚ ਗਿਆ ਤੇਰਾ?
ਇਹ ਹੱਥ ਇਹ ਵੀਰੇ ਆਏ ਸੀ, ਮੈਂ ਪਊਆ ਲਿਆ ਪਰਸੋਂ। ਸੁਣ ਲਾ, ਹੁਣ ਸਿਆਲ ਦਾ ਮਹੀਨਾ, ਅੱਗ ਲੱਗ ਜਾਂਦੀ ਆ। ਤਾਰੇ ਹੁਣੀ ਕਿਵੇਂ ਸੌਂਦੇ ਆ? ਤਾਰੇ ਹੁਣੀ ਕਿਵੇਂ ਸੌਂਦੇ ਆ? ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ।
ਸੜਕ ਤੇ ਸੌਂਦੇ।
ਵਾਸਤੇ ਹੀ ਆ, ਜਾਂ ਕਿੰਨੀ ਵੀ ਪ੍ਰਾਪਰਟੀ ਆ, ਜਿੱਥੇ ਤਾਰਾ ਲੈ ਗਿਆ, ਲੈ ਗਿਆ। ਕਿਉਂ ਜੀ, ਅੱਗ ਲੱਗੀ ਹੁੰਦੀ ਤੈਨੂੰ ਬੰਦੇ ਨੂੰ ਨਿਸ਼ਾਨੀ ਬੰਦਾ।
ਤੂੰ ਤਾਰਾ ਵਾ?
ਹੈਂ? ਨਹੀਂ, ਤਾਰਾ ਤਾਂ ਤਾਰਾ ਲਿਖ ਲਓ। ਕਿਉਂ ਜੀ? ਮੈਂ ਤਾਂ ਤੁਹਾਨੂੰ, ਤੂੰ ਕਿਹਾ ਸ਼ੂ ਆਪਦੀ ਜਗ੍ਹਾ ਤੇ ਰਹਿਣਾ, ਦਿਨ ਚਾੜ੍ਹਨਾ। ਆ ਚਲੋ ਜੀ, ਸੂਟ ਤੇ ਜਾਂਦੇ ਹੋ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਠੀਕ ਆ ਬਾਜੀ, ਆਪਾਂ ਕੋਈ
ਐਦਾਂ ਦੇ ਬਹੁਤ ਬੰਦੇ ਨੇ ਬਾਈ ਜਿਹੜੇ ਸੜਕਾਂ ਤੇ ਰੁਲੀ ਜਾਂਦੇ ਨੇ, ਬਹੁਤ ਬੰਦੇ ਨੇ ਜਿਹੜੇ ਨਰਕ ਕੱਟੀ ਜਾਂਦੇ ਨੇ।
ਉਹ ਤੇਰਾ।
ਉਹਨਾਂ ਨੂੰ ਕੋਈ ਰਿਸ਼ਤੇਦਾਰ, ਭੈਣ ਭਰਾ ਉਹਨਾਂ ਦੀ ਬਾਂਹ ਹੀ ਨਹੀਂ ਫੜਦਾ। ਉਹਨਾਂ ਨੂੰ ਛੱਡਤਾ, ਛੱਡਤਾ, ਬਸ ਸਾਰੇ ਹੀ ਕਹਿਣ ਲੱਗ ਜਾਂਦੇ ਆ ਤਾਂ ਕਮਲਾ, ਕਮਲਾ, ਇਹ ਨਸ਼ੇ ਕਰਦਾ, ਗਾਲਾਂ ਕੱਢਦਾ, ਸ਼ਰਾਬ ਪੀਂਦਾ, ਉਹਨੂੰ ਮਰਿਆ ਹੋਇਆ ਸਮਝ ਲੈਂਦੇ ਆ ਬਸ। ਪਰ ਜੇ ਇਹਨਾਂ ਵੀਰਾਂ ਵਾਂਗ ਉਪਰਾਲਾ ਕੀਤਾ ਜਾਵੇ, ਉਹਨਾਂ ਦੇ ਜੇ ਆਪਣੇ ਉਪਰਾਲਾ ਕਰਨ ਤਾਂ ਉਹਨਾਂ ਦੀ ਜ਼ਿੰਦਗੀ ਵੀ ਬਦਲ ਸਕਦੀ ਆ। ਅੱਜ ਜਿਹੜਾ ਪ੍ਰਾਹੁਣਾ ਵਾ ਇਕਬਾਲ ਸਿੰਘ ਦਾ, ਬੀੜ ਰਾਊਕੇ, ਰਾਊਕੇ ਕਲਾਂ ਤੋਂ, ਇਹ ਬਾਈ ਨੇ ਉਪਰਾਲਾ ਕੀਤਾ ਆਪਦੇ ਸਾਲੇ ਨੂੰ ਬੱਧਨੀ ਤੋਂ ਪਹਿਲਾਂ ਸੜਕ ਤੋਂ ਚੱਕਿਆ, ਕਿਉਂਕਿ ਕਮਲਾ ਹੋ ਗਿਆ, ਮੈਂਟਲੀ ਠੀਕ ਨਹੀਂ, ਸ਼ਰਾਬ ਨਾਲ ਭੰਗ ਨਾਲ ਦਿਮਾਗੀ ਅਪਸੈਟ ਹੋ ਗਿਆ। ਪਹਿਲਾਂ ਜਗਰਾਉਂ ਸਟੇਸ਼ਨ ਦੇ ਬਾਹਰ ਪਿਆ ਹੁੰਦਾ ਸੀਗਾ, ਸਾਡੇ ਰਵਿੰਦਰ ਹੁਣੀ ਖੜੇ ਟੀਮ ਦੇ ਮੈਂਬਰ, ਉੱਥੋਂ ਵੀ ਸਾਨੂੰ ਵੀਡੀਓ ਆਈ ਸੀ।
ਉਸ ਤੋਂ ਬਾਅਦ ਕਿਵੇਂ ਇਹ ਬੱਧਨੀ ਪਹੁੰਚ ਗਿਆ, ਕਿੱਦਾਂ ਦਾਣਾ ਪਾਣੀ ਖਿੱਚ ਕੇ ਅੱਜ ਵਾਪਸ ਇਹਨੂੰ supneya da ghar ਲੈ ਆਏ। ਅੱਜ ਕੈਂਪ ਸੀ ਤੇ ਕੈਂਪ ਦੇ ਵਿੱਚ ਇਹ ਵੀਰਾਂ ਨੇ ਉਪਰਾਲਾ ਕੀਤਾ ਰਲ ਕੇ, ਅੱਗੋਂ ਰਵਿੰਦਰ ਹੁਣਾਂ ਨਾਲ ਸੰਪਰਕ ਹੋਇਆ ਤਾਂ ਇਹਨੂੰ ਬਾਈ ਨੂੰ ਇੱਥੇ ਸਾਡੇ ਕੈਂਪ ਦੇ ਵਿੱਚ ਗੁਰੂ ਕੇ ਲੰਗਰਾਂ ਦੇ ਵਿੱਚ supneya da ghar ਲੈ ਕੇ ਆਏ ਨੇ। ਇਕਬਾਲ ਸਿੰਘ
ਨਹੀਂ ਭਾਜੀ, ਜਗਤਾਰ ਸਿੰਘ ਆ, ਇਕਬਾਲ ਸਿੰਘ ਆ ਵੀਰਾ ਚ ਇਕਬਾਲ
ਕਿਸ ਹਾਲਾਤ ਦੇ ਵਿੱਚ ਆ ਤੁਸੀਂ ਦੇਖੋ, ਆਪਣੇ ਆਪ ਨੂੰ ਭੁੱਲਿਆ ਬੈਠਾ।
ਬਹੁਤ ਦੂਰ ਆ ਉਹਦਾ ਇਕਬਾਲ।
ਘਰ ਦੇ ਵਿੱਚ ਇੱਕ ਬਜ਼ੁਰਗ ਮਾਂ ਵਾ ਤੇ ਇੱਕ ਭੈਣ ਆ।
ਤੇਰੇ ਵੀਰਾਂ ਦਾ ਬਣ ਗਿਆ ਮੈਂ
ਮਾਂ, ਕਿੰਨੇ ਬੱਚੇ ਤੇਰੇ?
ਆਹੀ ਟਰਾਲਾ ਜਿਹੇ ਫਰਕ ਨਹੀਂ ਕੀਤਾ, ਇਹੀ ਲੈ ਜਾਓ।
ਮੁੰਡਾ ਉਹਦਾ ਵੀ
ਮੁੱਲਾਪੁਰ ਲੈ ਆਇਆ ਤੇ ਝੂਠ ਨਾ ਬੋਲੇ, ਸੱਚ ਤੇ ਰਹੋ।
ਕੀ ਕਰਦਾ ਉਹ?
ਉਹ ਬਸ ਮਾੜਾ ਮੋਟਾ ਕਿਤੇ ਕੰਮ ਕਰ ਲੈਂਦਾ, ਹੱਥ ਨਾਲ ਕੀ ਹੋਣਾ ਜੀ।
ਅੱਛਾ, ਇੱਕ ਹੱਥ ਹੈ ਨਹੀਂ ਉਹਦਾ। ਤੇ ਬੱਚੇ ਉਹਦੇ ਹੈਗੇ, ਵਿਆਹ ਹੋਇਆ ਉਹ?
ਨਾ ਜੀ, ਕੋਈ।
ਇਹ ਦੋਨੇ ਨਹੀਂ ਵਿਆਹੇ, ਕੁੜੀ ਵਿਆਹਤੀ। ਚਲੋ, ਇਹਨਾਂ ਦਾ ਬਾਪ?
ਬਾਪ ਗੁਜ਼ਰ ਗਿਆ, 2 ਸਾਲ ਹੋ ਗਏ।
2 ਸਾਲ ਹੋ ਗਏ। ਪਿੰਡ ਤੁਹਾਡਾ ਕਿਹੜਾ?
ਸਿੱਧਵਾਂ ਜੀ।
ਸਿੱਧਵਾਂ ਕਲਾਂ।
ਹਾਂਜੀ।
ਆ ਜਿਹੜਾ ਇੱਥੇ ਆਪਣੇ ਪੋਨੇ ਦੇ ਕੋਲੇ ਆ, ਅਲੀਗੜ੍ਹ ਪੋਨੇ ਕੋਲੇ।
ਆ ਦੇ ਪੋਨੇ ਕੋਲ।
ਤੇ ਜਗਰਾਉਂ ਸ਼ਹਿਰ ਦੀ ਬੁੱਕਲ ਚ ਆ ਪਿੰਡ ਬਿਲਕੁਲ ਸਿੱਧਵਾਂ ਕਲਾਂ, ਉੱਥੋਂ ਆਏ ਨੇ ਲੈ ਕੇ ਬਾਈ ਨੂੰ। ਤੇ ਇਕਬਾਲ ਸਿੰਘ ਨੂੰ ਅਸੀਂ ਇੱਥੇ ਕੁਝ ਦਿਨਾਂ ਵਾਸਤੇ ਐਡਮਿਟ ਕਰਦੇ ਹਾਂ, ਉਹਦੀ ਮਦਰ ਨਾਲ ਰਹਿਣਗੇ। ਅਰਦਾਸ ਕਰਿਓ ਇਕਬਾਲ ਸਿੰਘ ਇੱਥੋਂ ਘੱਟੋ ਘੱਟ ਆਪਦੀ ਸੋਝੀ ਬੁੱਝੀ ਲੈ ਕੇ ਜਾਵੇ ਘਰੇ ਵਾਪਸ, ਥੋੜੀ ਸੁੱਧ ਬੁੱਧ ਆਵੇ, ਆਪਣੇ ਆਪ ਜੋਗਾ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗਾ। Waheguru ਜੀ ਕਾ ਖਾਲਸਾ।